ਗੁਰੂ ਦੇ ਲਾਗੇ ਕਰਕੇ ਉਹ ਜ਼ਿਲ੍ਹੇ ਮੁਕਤਸਰ ਸਾਹਿਬ, ਕਹਿੰਦੇ ਫਰੀਦਕੋਟ ਜ਼ਿਲ੍ਹਾ, ਤੇ ਕਹਿੰਦੇ ਪਹਿਲੀ ਕਬੱਡੀ ਚੱਕ ਦਾਨੇ ਕਹਿੰਦੇ ਤਿੰਨ ਆ, ਇੱਕ ਪਾਸੇ ਗਿਆਨੀ ਹੈ, ਇੱਕ ਪਾਸੇ ਮੋਨਾ। ਮੋਨੇ ਨਾਲ ਹੋਈ ਟੱਕਰ ਤੇ ਪੁਆਇੰਟ ਵਾੜੇ ਦਰਾਕੇ ਦੀ ਟੀਮ ਨੇ ਆਪਣੇ ਹਿੱਸੇ ਵਿੱਚ ਹਾਸਲ ਕੀਤਾ ਹੈ। ਤੇ ਅਗਲੀ ਕਬੱਡੀ ਕਹਿੰਦੇ ਚੱਕ ਉਹ ਦਾਨੇ ਦਾ ਪਿੰਡ ਹੈ ਗੱਭਰੂ ਦਾ, ਨੀਲੀ ਪੱਟੀ ਦੇ ਵਿੱਚ ਕਹਿੰਦੇ ਦੋਵੇਂ ਉਹ ਖੁੱਚਾਂ ਦੇ ਲੀਕੋ ਵਾਲੀ ਹੈ।
ਚੱਲ ਬਈ।
ਫੜਿਆ ਗੁੱਟ, ਛਡਾਇਆ ਗੁੱਟ, ਤੇ ਕਹਿੰਦੇ ਪੁਆਇੰਟ ਰੇਡਰ ਦੇ ਹਿੱਸੇ, ਦਾਨੇ ਦੇ ਚੱਕ ਦੀ ਟੀਮ ਦੇ ਹਿੱਸੇ। ਕਹਿੰਦੇ ਅੱਧੇ ਤੇ ਚੱਲਦਾ ਮੈਚ। ਤੇ ਕਹਿੰਦੇ ਅਗਲੀ ਕਬੱਡੀ ਵਾੜਾ ਦਰਾਕਾ ਪਿੰਡ ਆ ਮੇਰੇ ਮਿੱਤਰੋ, ਕਹਿੰਦੇ ਟੌਪ ਟੌਪ ਦੀਆਂ ਕਬੱਡੀਆਂ ਕਹਿੰਦੇ ਇਹ ਗੱਭਰੂ ਨੇ ਕਹਿੰਦੇ ਅੱਜ ਪੰਤਾਲੀ ਕਿਲੋ ਉਹ ਵਜਨੀ ਕਬੱਡੀ ਵਿੱਚ ਪਾਈਆਂ। ਸੁਬਾਹ ਦਾ ਕਹਿੰਦੇ ਇਕੱਲਾ ਨੌਨ ਸਟਾਪ ਕਬੱਡੀਆਂ ਪਾਈ ਜਾਂਦਾ ਹੈ। ਕਹਿੰਦੇ ਹੁਣ ਢੇਰੀਆਂ ਕੋਲੇ ਆ ਕੇ ਰੇਡਰ ਢਾਏ ਪੱਪੂ ਨੇ, ਢੇਰੀਆਂ ਕੋਲੇ ਆ ਕੇ ਰੇਡਰ ਢਾਏ ਪੱਪੂ ਨੇ। ਕਹਿੰਦੇ ਕਬੱਡੀ ਪੈ ਗਈ। ਉਹ ਚੱਕ ਦਾਨੇ ਦਾ ਪਿੰਡ ਜਿਹੜੇ ਗੱਭਰੂ ਨੇ ਹੁਣ ਕਹਿੰਦੇ ਬਾਹਮਾ ਖਿਡਾਰੀਆਂ ਪੂਰੇ ਨਾਲ ਉਹ ਟੱਚ ਹੋਣਾ ਲੱਗਿਆ ਟੱਚ ਤੇ
ਚੱਲ ਬਾਈ।
ਕਮੇਟੀ ਨੇ ਕੁਛ ਨਹੀਂ ਕੀਤਾ। ਉਹ ਕਹਿੰਦੇ ਵੀ ਉੱਥੇ ਦੇ ਉਹਨਾਂ ਦੇ ਖਿਡਾਰੀ ਨੂੰ ਸੱਦ ਲਓ, ਉਹਨਾਂ ਨੂੰ ਸੱਦਦੇ ਆ ਇੱਕ ਮਿੰਟ ਚ ਆਇਆ ਜਦੋਂ ਵੀ ਉਹਨਾਂ ਦੇ ਖਿਡਾਰੀ।
ਹੈਲੋ, ਅਗਲੀ ਕਬੱਡੀ ਤੇ ਬੋਲ ਬਾਈ ਦੇ ਹੋਣਗੇ।
ਮੁੰਡੇ ਆਓ ਦੇਖ ਇਸ ਵੇਲੇ ਰੇਡ ਪੈ ਗਈ ਨੌਜਵਾਨ ਦੀ ਹੈ, ਬੱਲੇ ਬੱਲੇ ਕਰਾਊਗਾ ਐਸੇ ਨੌਜਵਾਨ। ਆਹ ਬੱਲੇ, ਆਹ ਬੱਲੇ, ਇੱਥੇ ਰੱਖ ਵਾਰੇ ਦਾ ਅੱਗੇ ਵਾਲਿਆ, ਕਮਾਲ ਕਰਤੀ ਮੁੰਡੇ ਨੇ, ਪੁਆਇੰਟ ਜੋੜ ਲਿਆ। ਆ ਗਿਆ ਮੁੰਡਾ ਭੀਮ, ਸਾਹਮਣੇ ਦਾ ਮੁੰਡਾ ਭੀਮ। ਆਹ ਦੇਖ ਭੀਮ ਦੀ ਪੈ ਗਈ ਕਬੱਡੀ ਹੈ ਤੇ ਸਾਹਮਣੇ ਇੱਕ ਪਾਸੇ ਗੁਰੂ ਦਾ ਖਾਲਸਾ, ਦੂਜੇ ਪਾਸੇ ਮੋਨਾ। ਆਹੇ
ਟੱਚ ਮਾਰਿਆ। ਲੱਖੇ ਵਾਲੀ ਦੇ ਪਲੇਅਰ ਆ ਜਾਣਾ, ਉਹਨਾਂ ਦੇ ਸਾਥੀ ਦੀ ਗਏ ਆ। ਅਗਲੀ ਕਬੱਡੀ ਕਹਿੰਦੇ ਚੱਕ ਦਾਨੇ ਦਾ ਪਿੰਡ ਹੈ ਗੱਭਰੂ ਦਾ।
ਚੱਲ ਚੱਲ ਚੱਲ।
ਆ ਬੱਲੇ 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 ਬੱਲੇ, ਇੱਥੇ ਰੱਖ। ਆਹੇ ਕਿਹੜੀ ਗੱਲੋਂ ਕੰਨ ਵਲੇਟੀ ਤੁਰਿਆ ਫਿਰਦਾ ਏ? ਓ ਮਾੜੇ ਘਰ ਦੀ ਗੜਵੀ ਵਾਂਗੂ ਰੁਲਿਆ ਫਿਰਦਾ ਏ, ਮਾੜੇ ਘਰ ਦੀ ਗੜਵੀ ਵਾਂਗੂ ਰੁਲਿਆ ਫਿਰਦਾ ਏ। ਆਓ ਦੇਖ ਐਸੇ ਉਹ ਪੈ ਗਈ ਕਬੱਡੀ, ਇੱਥੇ ਰੱਖ, ਇੱਥੇ ਰੱਖ, ਬੱਲੇ ਬੱਲੇ।
ਚੱਲ ਪਿਆ।
ਇਹ ਆ ਗੁਰੂ ਦਾ ਟਾਈਮ ਕਹਿੰਦੇ ਟੌਪ ਦਾ ਮੁਕਾਬਲਾ ਚੱਲਦਾ ਹੋਇਆ। ਚੱਕ ਦਾਨੇ ਦਾ ਇੱਕ ਪਾਸੇ ਤੇ ਦੂਜੇ ਪਾਸੇ ਵਾੜਾ ਦਰਾਕਾ। ਇਹ ਕਹਿੰਦੇ ਗਵਾਂਢੀ ਨਗਰ ਹੈ, ਦੂਜੀ ਕਹਿੰਦੇ ਉਹ ਦੂਰ ਤੋਂ ਚੱਲ ਕੇ ਆਈ ਹੋਈ ਟੀਮ ਹੈ। ਉਹ ਵੀ ਟੱਕਰ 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 ਤੇ ਪੁਆਇੰਟ ਰੇਡਰ ਨੇ ਆਪਣੇ ਹਿੱਸੇ ਵਿੱਚ ਜੋੜ ਦਿੱਤਾ। ਪਿੰਡ ਹੈ ਜਿਹੜੇ ਨੇ ਹੁਣ ਕਬੱਡੀ ਪਾਈ ਹੈ। ਦੋ ਜਾਫੀ ਹੈ ਚੱਕ ਦਾਨੇ ਦਾ, ਕਹਿੰਦੇ ਇੱਕ ਗਿਆਨੀ ਹੈ ਤੇ ਇੱਕ ਮੋਨਾ ਹੈ। ਕਿਹਦੇ ਨਾਲ ਮੁਕਾਬਲਾ ਹੋਣਾ ਇਹ ਤਾਂ ਰੱਬ ਜਾਣਦਾ, ਕਿਹਨੂੰ ਜੱਫਾ ਲੱਗਣਾ ਜਾਂ ਰੇਡਰ ਭੱਜਣਾ ਇਹ ਵੀ ਰੱਬ ਜਾਣਦਾ। ਕਹਿੰਦੇ ਟੱਕਰ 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 ਟੱਕਰ, ਮੁਕਾਬਲਾ ਮੁਕਾਬਲਾ ਮੁਕਾਬਲਾ। ਓ
ਆਹ
ਪੁਆਇੰਟ।
ਨੌਜਵਾਨ ਕਹਿੰਦੇ ਫੇਰ ਪਾ ਰਿਹਾ। ਆਹ ਦੇਖਦੇ ਆ ਕਬੱਡੀ ਤੇ ਸਾਹਮਣੇ ਕਹਿੰਦੇ ਚੜੇ ਵਾਲ ਵਾਲੇ ਨੌਜਵਾਨ ਇੱਕ ਦੀ ਟਰਾਈ ਕਰਦੇ ਆ। ਬੱਲੇ ਬੱਲੇ ਹੋ ਗਈ ਹੈ, ਕਬੱਡੀ ਪੈ ਗਈ ਐ ਇਸ ਨੌਜਵਾਨ ਦੀ।
ਐਨ ਕਹਿੰਦੇ ਆ ਵੀ ਟੋਪ ਦਾ ਮੁਕਾਬਲਾ ਲੱਗਣਾ ਹੈ। ਚੜੇ ਵਰਦੇ ਕਹਿੰਦੇ ਉਹ ਤਿੰਨ ਜਾਫੀ ਹੈ ਤੇ ਪੁਆਇੰਟ ਔਲਖਾ ਸੈੱਟ ਬਣ ਕੇ ਆਇਆ ਮੇਰੇ ਮਿੱਤਰੋ। ਕਹਿੰਦੇ ਸਿਰੇ ਸਿਰੇ ਦੇ ਕਹਿੰਦੇ ਪਲੇਅਰ ਪੁੱਜੇ ਆ ਅੱਜ। ਕਹਿੰਦੇ ਗਰਾਊਂਡ ਉਹ ਡੋਡਾਂ ਵਾਲੀ ਦਾ ਹੈ ਮੇਰੇ ਮਿੱਤਰੋ। ਕਹਿੰਦੇ ਸ਼ਾਨਦਾਰ ਗਰਾਊਂਡ ਤੇ ਸ਼ਾਨਦਾਰ ਟੀਮਾਂ ਪੁੱਜੀਆਂ। ਪੰਤਾਲੀ ਕਿਲੋ ਭਾਰ ਦੇ ਕਹਿੰਦੇ ਟੌਪ ਦੇ ਮੁਕਾਬਲੇ ਹੋਏ ਆ ਤੇ ਹੁਣ ਸ਼ੁਰੂਆਤਾਂ ਉਹ ਪਚਵੰਜਾ ਕਿਲੋ ਭਾਰ ਦੀਆਂ ਹੋਈਆਂ ਤੇ
ਤੇ ਜਾਂਦੇ ਗੋਡਿਆਂ ਤੇ ਆ। ਅਗਲਾ ਮੁਕਾਬਲਾ ਸੂਰੇ ਵਾਲਾ ਤੇ ਚੁੱਕੇ ਟੀਮ ਗਰਾਊਂਡਾਂ ਵੱਲ ਆਉਣਗੇ। ਚੁੱਕੇ ਕਲਾ ਤੇ ਸੂਰੇ ਵਾਲਾ, ਮੁੱਦਕੀ ਤੇ ਚੱਕ ਸੈਦੋ ਕੇ ਝਬੇਰਵਾਲੀ ਤੇ ਸ਼ੇਰਗੜ੍ਹ ਦੀਆਂ ਟੀਮਾਂ ਗਰਾਊਂਡਾਂ ਵੱਲ ਆਉਣਗੀਆਂ। ਆਹ ਬੱਲੇ ਬੱਲੇ ਹੋ ਗਈ ਹੈ। ਪੁਆਇੰਟ ਸਾਹਿਬ ਮੈਚ ਚੱਲ ਰਿਹਾ, ਕੋਈ ਵੀ ਟੀਮ ਟਰਾਈ ਕਰ ਸਕਦੀ ਵੀਰੇ, ਦੂਜੇ ਰਾਉਂਡ 'ਚ ਕੋਈ ਟਰਾਈ ਨਹੀਂਗਾ। ਆਹ ਬੱਲੇ, ਆਏ ਹਾਏ, ਕੋਈ ਨਹੀਂ, ਕੋਈ ਨਹੀਂ। ਦੇਖੋ, ਦੇਖਦੇ ਹਾਂ ਇਸ ਵੇਲੇ ਪਾਈ ਹੋਈ ਕਬੱਡੀ ਨੌਜਵਾਨ ਦੀ ਹੈ। ਆਹ ਦੇਖਦੇ ਆ ਇਹ ਨੌਜਵਾਨ ਇਸ ਵੇਲੇ ਕਬੱਡੀ ਪਾਉਂਦਾ ਹੋਇਆ ਚੜੇਵਾਨ ਦੀ ਧਰਤੀ ਪਰ। ਪੁਆਇੰਟ ਸੈਦੋ ਕੇ ਚੱਕ ਤੇ ਮੁੱਦਕੀ। ਭਾਈ ਸੱਤ ਮੰਗਲ ਜੀ, ਸੱਤ ਤੋਂ ਸਾਢੇ ਸੱਤ, ਠੀਕ ਹੈ। ਪੈਂਦੀ ਹੈ ਨੌਜਵਾਨ ਦੀ। ਕੱਲ ਨੂੰ ਇੱਕ ਐਂਟਰੀ ਗੇਟ ਬਣੇਗਾ ਵੀਰੇ, ਉੱਥੇ ਟੀਮਾਂ ਐਂਟਰ ਹੋਣਗੀਆਂ। ਆਓ ਦੇਖਦੇ ਆ ਭਾਈ ਕਬੱਡੀ ਨੌਜਵਾਨ ਦੀ। ਸਾਡੇ ਵੱਡੇ ਭਰਾ ਭਾਈ ਹਰਚੰਦ ਸਿੰਘ ਜੀ, ਜਿਨ੍ਹਾਂ ਨੇ ਇਹ ਰਲ ਮਿਲ ਕੇ ਪਿੰਡ ਦੇ ਨਾਲ। ਲਓ ਪੈਂਦੀ ਕਬੱਡੀ ਤੇ ਕਰੋ ਜੀ ਗੱਲ ਵੀਰ ਜੀ।
ਐਨ ਕਹਿੰਦੇ ਟੌਪ ਦਾ ਮੁਕਾਬਲਾ ਚੱਲਦਾ ਹੋਇਆ। ਔਲਖ ਪਿੰਡ ਹੈ ਗੱਭਰੂ ਦਾ, ਅੱਗੇ ਚਾਰ ਹੈ ਚੜੇ ਵਰਦੇ ਤੇ ਪੁਆਇੰਟ ਕਹਿੰਦੇ ਗੁਆਂਢੀ ਨਗਰ ਹੈ ਮੇਰੇ ਮਿੱਤਰੋ। ਪੁਆਇੰਟ ਅਰਨੀ ਵਾਲਾ, ਅਰਨੀ ਵਾਲਾ ਦੀ ਟੀਮ ਦੇ ਹਿੱਸੇ ਤੇ ਕਹਿੰਦੇ ਛੋਰ ਰੇਡਰ ਹੈ ਨਾ। ਕੋਈ ਨਿੱਕੀ ਮੋਟੀ ਖੇਡ ਨਹੀਂ, ਮਿਹਨਤਾਂ ਦੀ ਲੋੜ ਹੈ, ਉਹ ਮੁਸ਼ੱਕਤਾਂ ਦੀ ਲੋੜ ਹੈ, ਖੁਰਾਕ ਦੀ ਲੋੜ ਹੈ। ਫੇਰ ਕਿਤੇ ਜਾ ਕੇ ਇਹੋ ਜਿਹੇ ਰੇਡਰ ਪੈਦਾ ਹੁੰਦੇ ਆ ਤੇ ਫੇਰ ਕਿਤੇ ਜਾ ਕੇ ਇਹੋ ਜਿਹੇ ਰੇਡਰ ਫੜੇ ਜਾਂਦੇ ਆ। ਪੁਆਇੰਟ ਸੱਕਾਂ ਵਾਲੀ ਦੇ ਰੇਡਰ ਨੇ ਜੋੜ ਦਿੱਤਾ। ਤੇ ਹੁਣ ਕਹਿੰਦੇ ਅਰਨੀ ਵਾਲੇ ਦਾ ਰੇਡਰ ਕਹਿੰਦੇ ਹੰਦਿਆਂ ਦੇ ਵਿਚਕਾਰ ਤੇ ਕਹਿੰਦੇ ਹੱਥਾਂ ਨੂੰ ਲਾਈ ਕਲੀ ਤੇ ਕਹਿੰਦੇ ਕਬੱਡੀ ਕਬੱਡੀ। ਸੱਕਾਂ ਵਾਲੀ ਦੇ ਕਹਿੰਦੇ ਦੋ ਜਾਫੀ ਹੈ, ਕਹਿੰਦੇ ਇੱਕ ਦਾ ਨਾਂ ਕਹਿੰਦੇ ਸਾਂਵਲਾ ਜਿਹਾ ਰੰਗ ਹੈ, ਪਰ ਸੰਘਰਸ਼ ਕਰਦਾ ਹੋਇਆ ਜੱਫਾ ਨਹੀਂ ਲਾ ਸਕਿਆ। ਅਰਨੀ ਵਾਲੇ ਦੇ ਰੇਡਰ ਨੂੰ ਨਹੀਂ ਡੱਕ। ਕਹਿੰਦੇ ਸੱਕਾਂ ਵਾਲੀ ਦੇ ਚੋਬਰ ਨੇ ਪਾਤੀ ਮੇਰੇ ਮਿੱਤਰੋ ਤਿੰਨ ਜਾਫੀ। ਕਹਿੰਦੇ ਅਰਨੀ ਵਾਲਾ ਪਿੰਡ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ। ਕਹਿੰਦੇ ਜਿਹੜੇ ਪਿੰਡ ਦੇ ਕਹਿੰਦੇ ਘੀਚਰ ਦੇ ਚਰਚੇ ਹੋਏ ਆ, ਕਹਿੰਦਾ ਇਹ ਟੀਮ ਉਸ ਪਿੰਡੋਂ ਚੱਲ ਕੇ ਆਈ ਆ ਤੇ ਪੁਆਇੰਟ ਜਾਫੀਆਂ ਦੇ ਹਿੱਸੇ ਦੇ ਲਈ। ਕਹਿੰਦੇ ਅਰਨੀ ਵਾਲਾ ਪਿੰਡ ਆ ਮੇਰੇ ਮਿੱਤਰੋ, ਕਾਲੀ ਪੱਟੀ ਦੇ ਵਿੱਚ ਕਹਿੰਦੇ ਟੱਕਰ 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 ਟੱਕਰ। ਉਹ ਚੱਲਦੇ ਹੋਏ ਸੰਘਰਸ਼ ਦੇ ਵਿੱਚ ਚੱਲਦਾ ਹੋਇਆ ਮੁਕਾਬਲਾ ਸਮਾਪਤ।
ਇਹ ਚੱਲਦੇ ਹੋਏ ਮੁਕਾਬਲੇ ਦੀ ਵਿਨਰ ਟੀਮ ਆ ਮੇਰੇ ਮਿੱਤਰੋ। ਫਾਈਨਲ ਪੰਤਾਲੀ ਕਿੱਲੋ ਦਾ ਫਾਈਨਲ ਵਾਲੀਆਂ ਦੋਵੇਂ ਟੀਮਾਂ ਆ ਜਾਓ।
ਬਾਹਮਣ ਵਾਲੀ ਟੀਮ ਅੰਦਰ ਆ ਗਈ ਆ ਸਟੇਜ ਵਾਲੇ ਪਾਸੇ, ਤੇ ਦੂਜੇ ਪਾਸੇ ਆ ਸੀਰ ਵਾਲੀ ਬਰਾੜ, ਸ਼ਰੀ ਵਾਲਾ ਬਰਾੜ ਹੈ। ਆਓ ਦੇਖਦੇ ਆ, ਬਰਾੜ ਵਾਲੇ ਮੁੰਡੇ ਨੇ ਕਬੱਡੀ ਪਾਤੀ ਹੈ। ਗੁਰੂ ਦਾ ਖਾਲਸਾ ਕਬੱਡੀ ਪਚਵੰਜਾ ਕਿਲੋ ਦਾ ਪਹਿਲਾ ਮੈਚ ਚੱਲ ਰਿਹਾ ਮਿੱਤਰੋ। ਆਓ ਦੇਖੋ ਨਜ਼ਾਰਾ ਕਬੱਡੀ ਦਾ। ਬੱਲੇ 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 ਬੱਲੇ, ਨਹੀਂ ਰੀਸਾਂ, ਇੱਥੇ ਰੱਖ ਏ। ਬਾਹਮਣ ਵਾਲਾ ਮੁੰਡਾ ਕਾਹਨੂੰ ਛੱਡਦਾ? ਹੁਣ ਤਾੜੀ ਨਾ ਮਾਰ ਦੋ। ਪੁਆਇੰਟ ਜਾਫੀਆਂ ਦਾ ਤੇ ਪਹਿਲਾਂ ਜਿਹੜਾ ਪੁਆਇੰਟ ਜੁੜਿਆ ਨੌਜਵਾਨ ਨੇ ਆਪਣੇ ਉਸੇ ਚ। ਉਧਰ ਸਾਡੇ ਦਰਮਿਆਨ ਸਰਦਾਰ ਪਰਮਜੀਤ ਸਿੰਘ ਜੀ ਮਾਸਟਰ।
ਹੈਲੋ, ਸਾਡੇ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਪੁੱਜੇ ਹਨ, Babu Ram Sharma panchayat member, Paramjit master, Gurdeep Dhillon, doctor deputy Gora ਬਿਜਲੀ ਵਾਲਾ, ਸੋਨੂ ਸ਼ਰਮਾ, ਸੁਖਮੰਦਰ ਸ਼ਰਮਾ, ਪ੍ਰਵੀਨ ਸ਼ਰਮਾ, ਸਿੰਦਰਪਾਲ ਮੈਂਬਰ ਪੰਚਾਇਤ। ਕੀ ਕੰਮਾਂ ਕਾਰਾਂ ਨੂੰ ਛੱਡਦਿਆਂ ਹੋਇਆਂ ਇੱਥੇ ਸਾਡੇ ਕਹਿੰਦੇ ਟੂਰਨਾਮੈਂਟ ਦੇ ਗਰਾਊਂਡ ਨੂੰ ਚਾਰ ਚੰਨ ਲਗਾਏ ਆ। ਸਾਰੇ ਭਰਾਵਾਂ ਦਾ ਕਮੇਟੀ ਦੇ ਵੱਲੋਂ, ਕਲੱਬ ਦੇ ਵੱਲੋਂ ਜੀ ਆਇਆਂ ਨੂੰ ਤੇ ਗਏ ਕਦਮਾਂ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਟੂਰਨਾਮੈਂਟ ਨੂੰ ਕਹਿੰਦੇ ਰੌਣਕ ਨੂੰ ਵਧਾਇਆ। ਤੇ ਮੈਚ ਜਾਰੀ।
ਆਹ ਬੱਲੇ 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 ਬੱਲੇ, ਨਹੀਂ ਰੀਸਾਂ, ਨਹੀਂ ਰੀਸਾਂ। ਪੁਆਇੰਟ ਬਾਹਮਣ ਵੀ ਜੱਫੇ ਲਾਊਗਾ, ਉਹਨੇ ਸੌ ਸੌ ਦੇ ਮਾਰ ਹੋਣਗੇ। ਅਮਨ, ਹੁਣ ਤਾਂ ਗੱਲ ਸਿਰਾ ਲੱਗੂਗੀ, ਹੁਣ ਤਾਂ ਅਮਨ ਗੱਲ ਸਿਰਾ ਲੱਗੂਗੀ। ਆਹ ਦੇਖੋ ਕਬੱਡੀ, ਅਗਲਾ ਮੈਚ ਚੜੇਵਾਲ ਤੇ ਸੁੱਖਾ ਔਲਖ ਕਲੱਬ। ਚੜੇਵਾਲ ਹੱਥ ਖੜਾ ਕਰੇ, ਚੜੇਵਾਲ ਔਲਖ ਕਲੱਬ। ਠੀਕ ਹੈ ਜੀ ਭਾਈ, ਚੜੇਵਾਲ ਜਲਦੀ ਆਵੇ, ਚੜੇਵਾਲ ਦੀ
ਜੇਕਰ ਅਮਨ ਜੇਕਰ ਅਮਨ ਜੱਫਾ ਲਾਵੇਗਾ ਤੇ ਸੌ ਰੁਪਏ ਦਿੱਤਾ ਜਾਵੇਗਾ ਸੇਵਕ ਵੱਲੋਂ। ਸੇਵਕ ਭਰਾ ਸਾਡਾ ਸੌ ਰੁਪਏ ਦੇ ਮਾਣ ਕਰੂਗਾ ਜੇ ਅਮਨ ਜੱਫਾ ਲਾਵੇਗਾ। ਕਹਿੰਦੇ ਟੌਪ ਦਾ ਮੁਕਾਬਲਾ ਚੱਲਦਾ ਮੇਰੇ ਮਿੱਤਰੋ, ਕੁੰਡੀਆਂ ਦੇ ਸਿੰਗ ਫਸੇ ਹੋਏ ਆ ਇੱਕ ਪਾਸੇ। ਦੋਵੇਂ ਬੋਲਾਂਗੇ, ਦੋਵੇਂ ਹੀ।
ਨਹੀਂ ਆ ਜਾ, ਮੰਨ ਲਈ ਗੱਲ। ਆਹ ਦੇਖ, ਆਹ ਬੱਲੇ ਬੱਲੇ, ਇੱਥੇ ਰੱਖ।
ਵਾਹ ਗੱਭਰੂਆ। ਇਧਰ ਮੁੰਡਾ ਹੈਂਡੀਕੈਪ ਨਹੀਂ ਪਿਆ ਰਿਹਾ ਬਹੁਤ।
ਅਮਨ ਦੇ ਹਰੇਕ ਜੱਫੇ ਤੇ ਸੌ ਰੁਪਇਆ ਹੋਵੇਗਾ। ਅਮਨ ਸਾਡਾ ਭਰਾ ਕਹਿੰਦੇ ਵਧੀਆ ਪਲੇਅਰ ਆ ਕਬੱਡੀ ਦੇ। ਸੇਵਕ ਵੱਲੋਂ ਹਰ ਜੱਫੇ ਤੇ ਸੌ ਰੁਪਇਆ ਹੋਵੇਗਾ। ਸੇਵਕ ਜਿੰਨੇ ਜੱਫੇ ਲਾਵੇਗਾ ਇਹ ਮਾਨ ਸਨਮਾਨ ਹੁੰਦੇ, ਹੌਸਲਾ ਵਧਾਈ ਹੁੰਦਾ, ਹੌਸਲਾ ਵਧਾਇਆ ਸੇਵਕ ਬਾਈ ਦਾ, ਉਹ ਧੰਨਵਾਦ ਹੈ ਜਿਹੜੇ ਨੇ ਅਮਨ ਭਰਾ ਦਾ ਹੌਸਲਾ ਵਧਾਇਆ। ਹਰ ਜੱਫੇ ਤੇ ਸੌ ਰੁਪਏ ਦੇ ਮਾਨ ਸਨਮਾਨ ਹੋਣਗੇ। ਡਬਲ ਟੱਚ
ਉਧਰ ਸਾਡੇ ਸੋਨੂ ਸਰਪੰਚ ਵੱਲੋਂ ਆਹ ਮੁੰਡੇ ਦੇ ਜੱਫਿਆਂ ਤੇ ਸੌ ਸੌ, ਸੋਨੂ ਸਰਪੰਚ ਵੱਲੋਂ, ਸੋਨੂ ਸਰਪੰਚ ਵੱਲੋਂ।
ਭੋਗਦਾ। ਆ ਜਾ ਆ ਜਾ।
ਚੜੇਵਾਨ ਤੇ ਸੁੱਖਾ ਔਲਖ ਕਲੱਬ
ਰੂਬੀ ਤੇ ਪ੍ਰੀਤ ਸੀਰੇ ਵਾਲੀ ਜੋ ਪੰਤਾਲੀ ਕਿੱਲੋ ਦੇ ਪਲੇਅਰ ਹਨ, ਉਹ ਆਪਣੇ ਆਸਨ ਤੇ ਜਾ ਵੜਨ।
ਪੂਰੇਵਾਲਾ ਕਲਾ।
ਪਚਵੰਜਾ ਕਿੱਲੋ ਦੇ ਖਿਡਾਰੀ ਇੰਤਜ਼ਾਰ ਕਰ ਰਿਹਾ। ਪੈ ਗਈ ਕਬੱਡੀ ਤੇ ਗੱਲ ਸਤਨਾਮ ਕਰੇਗਾ।
ਆ ਬੱਲੇ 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 ਬੱਲੇ, ਪੈ ਗਈ ਕਬੱਡੀ।
ਵਾਹ, ਧੰਨ ਧੰਨ ਕਰਾ। ਮੈਚ ਵਧੀਆ ਲੱਗਿਆ ਤੇ ਤਾੜੀਆਂ ਮਾਰ ਦਿਓ। ਆਪਣੇ ਪਿੰਡ ਦੀ ਟੀਮ ਕਹਿੰਦੇ ਪਹਿਲਾ ਰਾਉਂਡ ਤੇ ਦੂਜੇ ਰਾਉਂਡ 'ਚ ਪ੍ਰਵੇਸ਼ ਕਰ ਗਈ ਹੈ। ਮੁੰਡਿਆਂ ਨੇ ਕਹਿੰਦੇ ਸਿਰੇ ਦੇ ਜੱਫੇ ਤੇ ਜੱਫ ਰੇਡਰਾਂ ਨੇ ਉਹ ਸਿਰੇ ਦੇ ਧਾਵੇ ਬੋਲੇ ਮੇਰੇ ਮਿੱਤਰੋ।
ਉਧਰ ਸਾਡੇ ਸੋਨੂ ਸਰਪੰਚ ਵੱਲੋਂ ਉਹ ਜਾਫੀ ਨੇ ਕਹਿੰਦੇ ਤਿੰਨ ਜੱਫੇ ਲਾਏ, ਤੇਰਾ ਮਾਣ ਸਮਾਂ ਵੱਡੇ ਕੀਤੇ। ਸਾਡੇ ਸੋਨੂ ਸਰਪੰਚ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਅਗਲਾ ਮੈਚ ਚੜੇਵਾਨ ਤੇ ਸੁੱਖਾ ਔਲਖ ਸੀ ਵਾਲੀਆਂ ਆਹ ਸਿਰਗੇ ਵਾਲੀਆਂ।
ਕਬੱਡੀ ਕਬੱਡੀ, ਉਹ ਕਬੱਡੀ ਕਬੱਡੀ ਕਰਦਾ ਹੋਇਆ ਕੀ ਹੋਣਾ ਕੀ ਕਹਿੰਦੇ ਪੁਆਇੰਟ, ਟੈਕਨੀਕਲ ਪੁਆਇੰਟ। ਖਾਲਸਾ ਗੁਰੂ ਦਾ ਸਿੰਘ ਕਹਿੰਦੇ ਪਿੰਡ ਕੱਖਾਂ ਵਾਲੀ, ਕਹਿੰਦੇ ਉਹ ਪੀਰਵਾਨ ਦੇ ਦੋ ਐ, ਉਹ ਦੋਨੇ ਇੱਕੋ ਜੇ, ਉਹ ਦੋਨੇ ਇੱਕੋ ਜੇ। ਐ ਨੂੰ ਕਹਿੰਦੇ ਤਿਆਰ ਬਰ ਤਿਆਰ ਸੀ, ਇੱਕ ਲੱਤ ਚੱਕੀ ਤੇ ਇੱਕ ਲੱਤ ਥੱਲੇ, ਗੱਭਰੂ ਨੇ ਕਰਾਤੀ ਬੱਲੇ ਬੱਲੇ। ਪੁਆਇੰਟ ਆਪਣੇ ਖਾਤੇ 'ਚ ਪਿੰਡ ਹੋਏ ਮੇਰੇ ਮਿੱਤਰੋ।
ਵਾੜੇ ਦਰਾਕੇ ਦੇ ਪਲੇਅਰ ਇੱਕ ਜਣਾ ਉੱਥੇ ਆਵੇ ਕਮੇਟੀ 'ਚ।
ਵਾੜੇ ਦਰਾਕੇ ਵਾਲੇ ਪਲੇਅਰ ਪੰਤਾਲੀ ਕਿਲੋ ਭਾਰ ਵਾਲੇ ਜਲਦੀ ਦੇ ਨਾਲ ਆ ਜਾਓ। ਵਾਲੀ ਪਿੰਡ ਆ ਮੇਰੇ ਮਿੱਤਰੋ, ਕੱਖਾਂ ਵਾਲੀ ਦੇ ਗਿਆਨੀ ਨੇ ਔਰ ਫੇਰ ਧਾਵਾ ਬੋਲਤਾ। ਦੋ ਜਾਫੀ ਹੈ, ਪੀਰਵਾਨ ਪਿੰਡ ਹੈ, ਇਹ ਵੀ ਕਹਿੰਦੇ ਦੂਰ ਤੋਂ ਚੱਲ ਕੇ ਆਈ ਟੀਮ ਹੈ। ਪੀਰਵਾਨ ਦੀ ਟੀਮ ਉਹ ਦੂਰ ਤੋਂ ਚੱਲ ਕੇ ਆਈ ਟੀਮ ਹੈ। ਕਹਿੰਦੇ ਪੁਆਇੰਟ ਪੀਰਵਾਨ ਪਿੰਡ ਹੈ, ਉਹ ਜੀਵਨ ਨਾਮ ਹੈ। ਕਿੱਥੇ ਕਹਿੰਦੇ ਮਾਣੂ ਦੇ ਗਿੱਲਾਂ ਵਾਲੇ ਜੀਵਨ ਦੇ ਚਰਚੇ, ਤੇ ਇਹ ਗੱਭਰੂ ਦਾ ਕਹਿੰਦੇ ਉਹ ਜੀਵਨ ਨਾਮ ਤੇ ਪਿੰਡ ਪੀਰਵਾਨ ਹੈ, ਪਰ ਕੱਖਾਂ ਵਾਲੀ ਵਾਲੇ ਨੇ।
ਬਣਿਆ ਫਿਰਦਾ ਪੂਰਾ ਰਿਪੋਰਟ।
ਵਿਰਕ ਖੇੜਾ ਪਿੰਡ ਆ ਮੇਰੇ ਮਿੱਤਰੋ, ਦੋ ਜਾਫੀ ਹੈ ਸਮਾਧ ਭਾਈ ਵਾਲੇ। ਕਹਿੰਦੇ ਦੋਵਾਂ ਦੇ ਵਿੱਚੋਂ ਇੱਕ ਨੇ ਟਰਾਈ ਕੀਤੀ ਹੈ ਤੇ ਪੁਆਇੰਟ ਹੁਣ ਰੇਡਰ ਨੇ ਜੋੜ ਦਿੱਤਾ। ਆ ਕਹਿੰਦੇ ਗੱਭਰੂ ਦਾ ਸਮਾਧ ਭਾਈ ਪਿੰਡ ਹੈ, ਨਿੱਕਾ ਕੱਦ ਹੈ, ਉਹ ਵਿੱਤ ਵੀ ਥੋੜਾ। ਕਹਿੰਦੇ ਹੌਸਲਾ, ਉਹ ਹੌਸਲਾ, ਹੌਸਲਾ ਬਹੁਤ ਵੱਡਾ। ਇਹ ਗੱਭਰੂ ਦਾ ਕਬੱਡੀਆਂ ਪਾਈ ਜਾਂਦਾ, ਉਹ ਕੱਲੇ ਕਬੱਡੀਆਂ ਪਾਈ ਜਾਂਦਾ। ਤੇ ਹੁਣ ਕਹਿੰਦੇ ਕਬੱਡੀ ਉਹ ਵਿਰਕਾਂ ਵਾਲੇ ਨੇ ਪਾਤੀ ਹੈ, ਸਮਾਧ ਭਾਈ ਵਾਲੇ ਦੀ ਦੋ ਹੈ। ਵਿਰਕਾਂ ਵਾਲੇ ਨੇ ਉਹ ਚੁੰਬੜ ਗਿਆ, ਚੁੰਬੜ ਗਿਆ। ਵਿਰਕਾਂ ਵਾਲਾ ਲਾਹ ਲਾ ਕੇ ਸੜਦਾ, ਲਾਹ ਲਾ ਕੇ ਸੜਦਾ, ਜਿਵੇਂ ਵਿਆਹ ਵਾਲੇ ਕੋਲ ਸ਼ਰਾਬੀ ਨੂੰ ਸੜਦੇ ਟੱਕਣਾ ਪੈਣਾ। ਪਾਣੀ ਲੱਗਦਾ ਸਿਰ ਤੋਂ ਟੱਪੀ ਜਾਂਦਾ, ਪਾਣੀ ਸਿਰ ਤੋਂ ਟੱਪੀ ਜਾਂਦਾ। ਜੇ ਆਈ ਭਜਾਉਂਦੇ ਰਹੇ ਤਾਂ ਕਹਿੰਦੇ ਟਾਈਮ ਨਾਲ ਬੱਸ ਫੜਨੀ ਪੈਣੀ ਹੈ। ਸਮਾਧ ਭਾਈ ਵਾਲੀ ਬੱਸ ਟਾਈਮ ਨਾਲ ਫੜਨੀ ਪੈਣੀ ਹੈ। ਵਾਹਿਗੁਰੂ ਦਾ ਖਾਲਸਾ। ਦੀ ਟੱਕਰ ਵਿਰਕ ਖੇੜਾ ਪਿੰਡ, ਕਹਿੰਦੇ ਉਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਮਿੱਤਰੋ। ਦੂਜੇ ਪਾਸੇ ਸਮਾਧ ਭਾਈ ਕਹਿੰਦੇ ਕਾਕੇ ਦੇ ਚਰਚੇ ਜਿਹੜੇ ਪਿੰਡਾਂ ਦੇ ਕਰਾਏ ਐ। ਸਿੰਘ ਜੀ ਕਿੰਗ ਫੇਰ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ। ਕਹਿੰਦੇ ਹੌਸਲੇ, ਹੌਸਲਾ ਗਾਡਰ ਵਰਗਾ। ਵਾਹ ਖਿਡਾਰੀ ਬਣਨਾ, ਇੱਕ ਦਿਨ ਟੌਪ ਦਾ ਧਾਵੀ ਬਣ ਜਾਣਾ। ਕਹਿੰਦੇ ਕਬੱਡੀ ਫੇਰ ਪਾਤੀ ਹੈ। ਵਿਰਕ ਖੇੜਾ ਪਿੰਡ ਹੈ, ਦੋ ਹੈ ਜਾਫੀ ਹੈ, ਔਰ ਜਿਨ੍ਹਾਂ ਦਾ ਸਮਾਧ ਭਾਈ ਪਿੰਡ ਹੈ। ਕਹਿੰਦੇ ਵਿਰਕਾਂ ਵਾਲਾ ਉਹ ਟੌਪ ਦਾ, ਉਹ ਲੱਖਾਂ ਦਾ, ਕਹਿੰਦੇ ਕਰੋੜਾਂ ਦਾ। ਐ ਨੂੰ ਕਹਿੰਦੇ ਸਿਰੇ ਦੇ ਪਲੇਅਰ ਪੁੱਜੇ ਐ। ਕਹਿੰਦੇ ਆਉਣ ਵਾਲੇ ਸਮੇਂ ਦੇ ਸਟਾਰ ਪੁੱਜੇ ਐ। ਟੀਮਾਂ ਜਿੰਨੀਆਂ ਵੀ ਆਈਆਂ ਸਾਰੀਆਂ ਬਣ ਬਣ ਕੇ ਆਈਆਂ, ਸਿਰੇ ਦੇ ਪਲੇਅਰ ਆਏ ਐ ਸਾਰੀਆਂ ਟੀਮਾਂ ਦੇ ਵਿੱਚ। ਵਿਰਕ ਖੇੜਾ ਤੇ ਸਮਾਧ ਭਾਈ। ਵਿਰਕ ਖੇੜਾ ਤੇ ਸਮਾਧ ਭਾਈ, ਐ ਨੂੰ ਕਹਿੰਦੇ ਟੌਪ ਦਾ ਮੁਕਾਬਲਾ ਚੱਲਿਆ। ਭੂਕਣੇ ਜਾਂ ਜਵਾਨੀ ਫਸੀ ਹੋਈ ਐ। ਉਹ ਕਹਿੰਦੇ ਉਹ ਜ਼ੋਰ ਲੱਗਿਆ ਹੋਇਆ ਹੈ ਗੱਭਰੂਆਂ ਦਾ। ਕਹਿੰਦੇ ਇਸੇ ਤੇ ਜਿੱਤ ਹਾਰ ਦੇ ਫੈਸਲੇ ਹੋਣੇ ਸੀ ਮੇਰੇ ਮਿੱਤਰੋ। ਫਾਜ਼ਿਲਕਾ ਜੋੜਕੀ ਇਸ ਟੀਮ ਦੀ ਵਿਨਰ ਟੀਮ ਹੈ, ਫਾਜ਼ਿਲਕਾ ਜੋੜਕੀ। ਦਰਸ਼ਕ ਵੀਰੋ, ਜੇ ਮੈਚ ਦਾ ਸਵਾਦ ਆਇਆ।
ਰਾਮਸਰ ਮੱਲਣ ਹੈ ਗੱਭਰੂ ਦਾ। ਕਹਿੰਦੇ ਗੱਭਰੂ ਨੇ ਉਹ ਸਿਰੇ ਸਿਰੇ ਦੇ ਧਾਵੇ ਬੋਲਦਾ, ਜਾਫੀਆਂ ਨੂੰ ਲਾਹ ਲਾਹ ਕੇ ਠੋਕਦਾ। ਅੱਗੋਂ ਵੀ ਉਹ ਜਾਫੀ ਉਹ ਸਿਰੇ ਦਾ ਟੱਕਰ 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 ਟੱਕਰ, ਪਾਲੇ ਤੇ ਆ ਕੇ ਟੱਕਰ ਟੱਕਰ, ਤੇ ਪੁਆਇੰਟ ਕਹਿੰਦੇ ਰੇਡਰ ਨੇ ਜੋ।
ਲਓ ਜੀ, ਟੀਮਾਂ ਗਰਾਊਂਡ ਚ ਆਉਣ, ਮਿੱਟਾ ਵਰਸੀ ਗੰਧਲ। ਆ ਚੱਲਦਾ ਹੋਇਆ ਮੈਚ ਕਬਰ ਵਾਲਾ ਤੇ ਕੰਦੂ ਖੇੜਾ, ਬਹੁਤ ਵਧੀਆ ਮੈਚ ਹੈ। ਵੀਰੇ ਪੰਤਾਲੀ ਵਾਲੀਆਂ ਟੀਮਾਂ ਗਰਾਊਂਡ ਚ ਆਉਣ, ਪੰਤਾਲੀ। ਲਓ ਜੀ, ਸਾਹਮਣੇ ਚੱਲਦਾ ਹੋਇਆ ਮੁਕਾਬਲਾ ਵੀਰੇ, ਦੋਨੇ ਟੀਮਾਂ ਗਰਾਊਂਡ ਚ ਆਉਣ। ਗੰਧਲ ਆ ਗਈ ਆ। ਮਿੱਟੇ ਵਾਲੇ ਮੁੰਡੇ ਕਿੱਥੇ ਆ? ਮਿੱਟੇ ਵਾਲੇ। ਦੂਜੇ ਰਾਊਂਡ ਵਿੱਚ ਜਿਹੜੀ ਪਹਿਲਾ ਟੀਮ ਆਊਗੀ, ਪਹਿਲੀ ਰੇਡ ਉਹਦੀ ਹੋਵੇਗੀ ਜੀ ਵੀਰੇ। ਪ੍ਰੋਪਰ ਸਾਰੀ ਟੀਮ, ਇਹ ਨਹੀਂ ਇੱਕ ਆ ਜੂ ਆ ਗਿਆ ਤੇ ਅਸੀਂ ਰੇਡ ਦੇਵਾਂਗੇ। ਜੇ ਪ੍ਰੋਪਰ ਸਾਰੀ ਟੀਮ ਪਹੁੰਚਦੀ ਆ ਤੇ ਉਹਦੀ ਰੇਡ ਹੋਊਗੀ। ਮਿੱਟਾ ਤੇ ਗੰਧਲ ਤੇ ਸੰਧਲ। ਭਾਈ ਇਹ ਕਰੋ ਮੈਚ ਸਮਾਪਤੀ, ਅਗਲਾ ਮੈਚ ਕਰਕੇ ਸ਼ੁਰੂ।
ਬਾਈ ਮੈਂ ਸਪੈਸ਼ਲ ਕਹਿ ਗਿਆ, ਹੁਣ ਤੋਂ ਰੌਲਾ ਪੈਣ ਲੱਗਾ ਵੀ ਆਪ ਜ਼ਿੰਮੇਵਾਰ ਆਪ ਆ। ਬਾਈ ਮੈਂ ਕੀ ਕਹਿ ਕੇ ਮੈਂ ਕੀ ਕਹਿ ਕੇ ਮੈਂ ਕੀ ਕਹਿ ਕੇ ਇੱਥੇ ਕੋਲੇ ਸੀ ਨਾ, ਰੌਲਾ ਪੈਣ ਲੱਗਾ, ਤੂੰ ਜ਼ਿੰਮੇਵਾਰ ਆਪਦੇ ਆਪ ਆ।
ਆਓ ਜੀ ਅਗਲੇ।
ਫਰਜ਼ ਬਣਦਾ ਵੀ ਮਰ ਕੇ ਹਰ ਗਈ ਟੀਮ ਆਵੇ ਨਾ।
ਆਓ ਜੀ, ਦੋਨੇ ਟੀਮਾਂ ਵੀਰੇ ਜਿਹੜੀਆਂ ਸੀ ਪੰਤਾਲੀ ਦੀਆਂ ਨੌ।
ਲਓ ਜੀ, ਟੀਮਾਂ ਗਰਾਊਂਡ ਚ ਆਉਣ, ਮਿੱਟਾ ਵਰਸੀ ਗੰਧਲ। ਆ ਚੱਲਦਾ ਹੋਇਆ ਮੈਚ ਕਬਰ ਵਾਲਾ ਤੇ ਕੰਦੂ ਖੇੜਾ, ਬਹੁਤ ਵਧੀਆ ਮੈਚ ਹੈ ਵੀਰੇ। ਪੰਤਾਲੀ ਵਾਲੀਆਂ ਟੀਮਾਂ ਗਰਾਊਂਡ ਚ ਆਉਣ, ਪੰਤਾਲੀ। ਲਓ ਜੀ, ਸਾਹਮਣੇ ਚੱਲਦਾ ਹੋਇਆ ਮੁਕਾਬਲਾ ਵੀਰੇ, ਦੋਨੇ ਟੀਮਾਂ ਗਰਾਊਂਡ ਚ ਆਉਣ। ਗੰਧਲ ਆ ਗਈ ਆ। ਮਿੱਟੇ ਵਾਲੇ ਮੁੰਡੇ ਕਿੱਥੇ ਆ? ਮਿੱਟੇ ਵਾਲੇ। ਦੂਜੇ ਰਾਉਂਡ ਵਿੱਚ ਜਿਹੜੀ ਪਹਿਲਾ ਟੀਮ ਆਊਗੀ, ਪਹਿਲੀ ਰੇਡ ਉਹਦੀ ਹੋਵੇਗੀ ਜੀ ਵੀਰੇ। ਪ੍ਰੋਪਰ ਸਾਰੀ ਟੀਮ, ਇਹ ਨਹੀਂ ਇੱਕ ਆ ਜੂ ਆ ਗਿਆ ਤੇ ਅਸੀਂ ਰੇਡ ਦੇਵਾਂਗੇ। ਜੇ ਪ੍ਰੋਪਰ ਸਾਰੀ ਟੀਮ ਪਹੁੰਚਦੀ ਆ ਤੇ ਉਹਦੀ ਰੇਡ ਹੋਊਗੀ। ਮਿੱਟਾ ਤੇ ਗੰਧਲ ਤੇ ਸੰਧਲ ਬਈ, ਇਹ ਕਰੋ ਮੈਚ ਸਮਾਪਤੀ, ਅਗਲਾ ਮੈਚ ਕਰਕੇ ਸ਼ੁਰੂ।
ਭਾਈ ਮੈਂ ਸਪੈਸ਼ਲ ਤੇ ਕਹਿ ਗਿਆ, ਹੁਣ ਤੋਂ ਰੌਲਾ ਪੈਣ ਲੱਗਾ ਵੀ ਆਪ ਜ਼ਿੰਮੇਵਾਰ ਆਪ ਆ। ਭਾਈ ਮੈਂ ਕੀ ਕਹਿ ਕੇ ਮੈਂ ਕੀ ਕਹਿ ਗਿਆ ਇੱਥੇ? ਮੈਂ ਕੀ ਕਹਿ ਗਿਆ ਇੱਥੇ? ਕੋਲੇ ਸੀ ਰੌਲਾ ਪੈਣ ਲੱਗਾ, ਤੂੰ ਜ਼ਿੰਮੇਵਾਰ ਆ ਤੇ ਆਪ ਆ।
ਆਓ ਜੀ ਅਗਲੇ।
ਮੈਂ ਅੱਜ ਤੂੰ ਖਾਸਾ ਇਹ ਮੈਚ ਹੋਇਆ ਨਹੀਂ ਕਿ ਨਹੀਂ, ਪਰ ਦੱਸਣਾ ਫਰਜ਼ ਬਣਦਾ ਵੀ ਮਰ ਗਿਆ, ਹਾਰ ਗਈ ਟੀਮ ਆਵੇ ਨਾ।
ਆਓ ਜੀ, ਦੋਨੇ ਟੀਮਾਂ ਵੀਰੇ ਜਿਹੜੀਆਂ ਸੀ ਪੰਤਾਲੀ ਦੀਆਂ ਨੌ ਸਕਦੀ ਹੈ। ਬਰੇਟਾ ਵਰਸਸ ਕੰਦੂ ਖੇੜਾ, ਬਰੇਟਾ ਤੇ ਕੰਦੂ ਖੇੜਾ, ਇਹ ਪੰਤਾਲੀ ਦਾ ਲਾਸਟ ਮੈਚ ਆ। ਬਰੇਟਾ ਤੇ ਕੰਦੂ ਖੇੜਾ। ਆਓ ਦੇਖ ਸਾਹਮਣੇ, ਬੱਲੇ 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 ਬੱਲੇ, ਆਹ ਚੱਕ ਲਿਆ ਮੁੰਡੇ ਨੇ, ਚੱਕ ਲਿਆ, ਚੱਕ ਲਿਆ। ਦੇਖ ਨਜ਼ਾਰਾ ਕਬੱਡੀ ਦਾ। ਉਹ ਪੈਂਦੀਆਂ ਕਬੱਡੀਆਂ ਸਾਹਮਣੇ। ਜਦੋਂ ਗਿੱਦੜਬਾਹੇ ਤੋਂ ਲਾਲ ਬਾਈ ਨੂੰ ਜਾਂਦੇ ਆ ਤੇ ਰਸਤੇ ਦੇ ਵਿੱਚ ਪਿੰਡ ਆਉਂਦਾ, ਕਹਿੰਦੇ ਮੇਰੇ ਵੀਰੋ, ਆਹ ਦੇਖਦੇ ਆ ਲਾਲ ਬਾਈ ਔਰ ਦੇਖਦੇ ਆ ਲੰਬੀ ਦੇ ਜਾਂਦੇ ਗਿੱਦੜਬਾਹੇ ਤੇ ਰਸਤੇ ਪਿੰਡਾਂ ਦਾ ਮੇਰੇ ਵੀਰੋ, ਇਹਨਾਂ ਨੌਜਵਾਨਾਂ ਦਾ ਲਾਲ ਬਾਈ। ਤੇ ਆਹ ਮੁੰਡਾ ਕਹਿੰਦੇ ਆਪਣੇ ਹਲਕੇ ਦਾ, ਇਹਨਾਂ ਪਿੰਡਾਂ ਦਾ ਨੌਜਵਾਨ ਬੂੜਾ ਗੁੱਜਰ ਵਾਲਾ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਆਹ ਬੱਲੇ, ਐ ਬੂੜਾ ਗੁੱਜਰ ਵਾਲਾ ਮੱਚਦਾ ਦੇਖ ਟੱਪਦਾ, ਇੱਥੇ ਰੱਖ, ਗਲ ਵਿੱਚ ਗਾਨੀ ਹੈ, ਚੜ੍ਹਦੀ ਜਵਾਨੀ ਹੈ। ਬਈ ਮੁੰਡਾ ਕੈਚ ਕਰ ਲੈ ਇਹਨੂੰ ਅੱਖ ਦੇ ਕੈਮਰੇ ਦੀ ਅੱਖ ਦੇ ਵਿੱਚ। ਬੱਲੇ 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 ਬੱਲੇ, ਉਹ ਨਹੀਂ ਰੀਸਾਂ, ਨਹੀਂ ਰੀਸਾਂ ਲਾਲ ਬਾਈ ਵਾਲਿਆ, ਨਹੀਂ ਰੀਸਾਂ।
ਪੁਆਇੰਟ ਦੇਖਦੇ ਆ ਕਿਹਦੇ ਵਿੱਚ ਜੁੜੇਗਾ, ਪਰ ਛੱਡਦੇ ਮੁੰਡੇ ਆ ਨਾ ਵਾਲਾ ਜ਼ੋਰ ਮਾਰ। ਇਹ ਮੁੰਡੇ ਮੇਰੇ ਖਿਆਲ ਨਵੇਂ ਆਪਣੇ ਕੋਲ ਕਮਰੇ ਆ ਔਰ ਇਹਨਾਂ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਵੀ ਇੱਥੇ ਮਿਹਨਤ ਕਰਿਆ ਕਰੋ। ਆ ਗਰਾਊਂਡ ਦੇ ਸ਼ਾਮ ਨੂੰ ਜਾਂ ਸਵੇਰ ਜ਼ਰੂਰ ਤੁਸੀਂ ਮਿਹਨਤ ਕਰਿਆ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵਧੀਆ ਪਲੇਅਰ ਬਣ ਸਕੋ, ਜਾਂ ਫੌਜ ਵਿੱਚ ਭਰਤੀ ਹੋ ਜਾਓ ਜਾਂ ਪੁਲਿਸ ਵਿੱਚ ਭਰਤੀ ਜਾਂ ਕਿਸੇ ਮਹਿਕਮੇ ਦੇ ਵਿੱਚ ਵੀ, ਕਿਉਂਕਿ ਭਾਜ ਜ਼ਰੂਰੀ ਆ। ਜੇ ਫੌਜ ਵਿੱਚ ਜਾਂਦੇ ਆ ਤਾਂ ਵੀ ਦੌੜ ਲਵਾਉਂਦੇ ਆ, ਜੇ ਪੁਲਿਸ ਵਿੱਚ ਜਾਂਦੇ ਆ ਤੇ ਤਾਂ ਵੀ ਦੌੜ ਲਵਾਉਂਦੇ ਆ। ਮੇਰੇ ਵੀਰੋ, ਇਹ ਗਰਾਊਂਡ ਦੇ ਤੁਸੀਂ ਜ਼ਰੂਰ ਇੱਥੇ ਰੱਖ। ਆ ਮੁੰਡਾ ਜੱਟਾਂ ਦਾ ਲੱਗਦਾ। ਆਹ ਦੇਖ ਮੁੰਡਾ, ਆਹ ਜੱਟਾਂ ਦਾ ਮੁੰਡੇ ਨੇ ਕਬੱਡੀ ਪਾ ਦਿੱਤੀ ਹੈ, ਰੰਗ ਗੋਰਾ। ਆਏ ਹਾਏ ਆਏ ਹਾਏ ਆਏ ਹਾਏ ਆਏ, ਪੁਆਇੰਟ।
ਲਾਈ ਹੱਥਾਂ ਨੂੰ ਕਲੀ, ਕਰੇ ਮੌਲਾ ਭਲੀ, ਜੰਗ ਵਿਰੋਧੀਆਂ ਦੇ ਵੇਰੇ ਟਲੀ। ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਗੱਭਰੂ ਤਿਆਰ ਬਰ ਤਿਆਰ ਹੈ। ਉਹੀ ਹੈ ਨੀਲੀ ਪੱਟੀ ਹੈ, ਵਿੱਚ ਬਲੂ ਧਾਰੀਆਂ, ਐਨੂੰ ਕਹਿੰਦੇ ਦੋ ਜਾਫੀਆਂ ਨੂੰ ਅੱਗੇ ਲਾਈ ਫਿਰਦਾ, ਕਰਦਾ ਕਬੱਡੀ ਕਬੱਡੀ, ਹੋ ਗਿਆ ਅੱਗੇ, ਫੜ ਲਿਆ ਗੁੱਟ, ਮਾਰੀ ਕੈਂਚੀ, ਕਹਿੰਦਾ ਹੁਣ ਪੁੱਤ ਛੁੱਟ। Kabaddi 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 kabaddi. Point raider ਨੇ।
ਕਬੱਡੀ ਦੀ ਆਹ ਦੇਖੋ ਅਸਲ ਪਾਈ ਹੋਈ ਨੌਜਵਾਨ ਦੀ ਕਬੱਡੀ ਤੇ ਪੁਆਇੰਟ ਜਿਹੜਾ ਰਖਾਲੇ ਦੇ ਹਿੱਸੇ, ਜਾਫੀਆਂ ਦੇ ਹਿੱਸੇ ਜੁੜਦਾ ਹੋਇਆ। ਆਹ ਮੁੰਡਾ ਰੇਡ ਤੇ ਚੱਲਿਆ ਕਬੱਡੀ ਪਾਉਣ ਦੇ ਲਈ। ਆਹ ਮੁੰਡੇ ਨੂੰ ਰਾਠੀ ਆਖਦੇ ਆ। ਲੈ ਵੀ ਕਰ ਲਾ ਕੈਚ ਮੁੰਡਿਆ। ਅੱਜ ਬਾਹਮਣ ਵਾਲੇ ਵਿੱਚ ਲੱਗੀਆਂ ਕਬੱਡੀ ਦੀਆਂ ਰੌਣਕਾਂ ਤੇ ਦੋਨੋਂ ਪਾਸੇ ਟੀਮਾਂ ਬਹੁਤ ਵਧੀਆ ਖੇਡ ਰਹੀਆਂ। ਇੱਕ ਪਾਸੇ ਰਖਾਲਾ ਬੀ ਆ, ਦੂਜੇ ਪਾਸੇ ਤੋਤਾ। ਆਹ ਭਾਈ ਕਬੱਡੀ ਰਾਠੀ ਦੀ, ਬੱਲੇ ਬੱਲੇ ਬੱਲੇ, ਕਰ ਲਾ ਕੈਚ, ਇੱਥੇ ਰੱਖ, ਨਹੀਂ ਰੀਸਾਂ। ਤੀਹ ਸਕਿੰਟ ਦਾ ਸਮਾਂ ਟਿਕ ਟਿਕ ਜਾ ਰਹੀ ਹੈ। ਆਹ ਬੱਲੇ, ਅੰਕ ਜਿਹੜਾ ਜਾਫੀਆਂ ਦੇ ਹਿੱਸੇ, ਅੰਕ ਜਿਹੜਾ ਪੁੱਛਾਂ ਪਿੰਡ ਦਾ ਆਪਣੇ ਗਰਾਈ ਕੋਲੋਂ ਹਾਲ ਪੁੱਛਾਂ ਪਿੰਡ ਦਾ, ਮਰ ਜਾਣੇ ਮਾਨਾ ਕਿਉਂ ਪੰਜਾਬ ਜਾਂਦਾ ਖਿੰਡਦਾ, ਮਰ ਜਾਣੇ ਮਾਨਾ ਕਿਉਂ ਪੰਜਾਬ ਜਾਂਦਾ ਖਿੰਡਦਾ। ਕਦੇ ਕਿਸੇ ਰਾਵੀ ਕੋਲੋਂ ਵੱਖ ਨਾ ਚੜਾਵ ਹੋਵੇ, ਆਪਣਾ ਪੰਜਾਬ ਹੋਵੇ ਆਪਣਾ ਪੰਜਾਬ। ਵੀਰ ਵੀਰੋ, ਪੁਆਇੰਟ ਜਿਹੜਾ ਪਹਿਲਾਂ ਤੁਸੀਂ ਮੈਚ ਖੇਡੋ, ਫੈਸਲਾ ਸਾਡੇ ਕਲੱਬ ਵਾਲੇ ਮੁੰਡਿਆਂ ਨੇ ਕਰਨਾ ਹੈ। ਆਹ ਦੇਖੋ ਇਸ ਵੇਲੇ ਸਿੱਖ ਸਰਦਾਰ ਨੌਜਵਾਨ ਕਬੱਡੀ ਪਾਉਂਦਾ ਹੋਇਆ, ਬੱਲੇ ਬੱਲੇ, ਆਹ ਤੇਰਾ ਪੁਆਇੰਟ ਰੇਡਰ ਦੇ ਹਿੱਸੇ ਤਿਆਰ ਹੈ। ਆਹ ਬੱਲੇ, ਆਹ ਮੁੰਡਾ ਬਰੇਟਿਆਂ ਵਾਲਾ ਦੇਖ ਨਜ਼ਾਰਾ ਕਬੱਡੀ ਦਾ, ਬੱਲੇ ਬੱਲੇ ਹੋਊ ਇਸ ਵੇਲੇ ਪੈਂਦੀ ਕਬੱਡੀ ਤੇ ਕਹਿਣਗੇ ਦਰਸ਼ਕ, ਕਹਿਣਗੇ ਇਹ ਮਿੱਡਾ ਪਿੰਡ ਨਹੀਂ ਦੱਸਿਆ, ਇਹ ਮਿੱਡਾ ਪਿੰਡ ਆਹ ਲੰਬੀ ਦੇ ਕੋਲੇ ਆ, ਜਿਹੜਾ ਮੁਕਤਸਰ ਦੀ ਟੀਮ ਹਲਕਾ ਲੰਬੀ ਦੇ ਵਿੱਚੋਂ ਟੀਮ ਮਿੱਡਾ ਜੀ, ਸਿੱਖ ਮਿੱਡਾ। ਲਓ ਜੀ, ਮਿੱਡੇ ਦੀ ਟੀਮ ਜਿਹੜੀ ਆ ਗਈ ਹੈ, ਸੜਕ ਵਾਲੇ ਪਾਸੇ ਹੈ ਜੀ ਮਿੱਡਾ ਤੇ ਸਟੇਜ ਵਾਲੇ ਪਾਸੇ ਟੀਮ ਚਲੀ ਗਈ ਹੈ, ਜੰਮੂ ਵਾਲੇ ਪਾਸੇ ਟੀਮ ਚਲੀ ਗਈ ਹੈ। ਇਹ ਆ ਟੀਮ ਕਹਿੰਦੇ ਬਰੇਟਿਆਂ ਦੀ।
ਜਿਸ ਇਲਾਕੇ ਦਾ ਅੱਜ ਦਰਸ਼ਨ ਦੱਸਿਆ ਵੀ ਲੋਕ ਹੈ ਕਿ ਲਾਲ ਹੀਰੇ ਦੇ ਪਿੰਡਾਂ ਕੋਲੋਂ ਟੀਮ ਚੱਲ ਕੇ ਆਈ ਹੈ, ਜਿਹਨੇ ਮੂਸੇ ਵਾਲੇ ਨੇ ਨਾਂ ਲਿਆ ਲਾਲ ਹੀਰੇ ਦਾ। ਕਹਿੰਦਾ ਜੀ ਮੇਰੇ ਵਿਆਹ ਦੇ ਵਿੱਚ ਖਾਣਾ ਲੱਗੂਗਾ। ਮੂਸੇ ਵਾਲਾ ਕਹਿੰਦਾ ਵੀ ਲਾਲ ਹੀਰੇ ਦਾ ਲੱਗੂਗਾ, ਜੇ ਖਾਣਾ ਲੱਗੂਗਾ ਤੇ ਲਾਲ ਹੀਰੇ ਦਾ ਲੱਗੂਗਾ। ਇਹ ਉਹ ਪਿੰਡਾਂ ਵਿੱਚੋਂ ਟੀਮ ਚੱਲ ਕੇ ਆਈ ਹੈ, ਲਾਲ ਹੀਰੇ ਦੇ ਪਿੰਡਾਂ ਕੋਲੋਂ ਟੀਮ ਚੱਲ ਕੇ ਆਈ ਹੈ ਮੇਰੇ ਵੀਰੋ। ਲਓ ਪੁਆਇੰਟ ਅਸਲੇ ਉਹ ਬਰੇਟਾਂ ਦੇ ਹਿੱਸੇ। ਬਰੇਟਾਂ ਦੇ ਵਿੱਚ ਗੀਤਕਾਰ ਬੜੇ ਪਹਿਲਾਂ ਵੀ ਗੱਲ ਕੀਤੀ ਹੈ। ਪੰਜਾਬੀ ਲੋਕ ਗਾਇਕ ਲਾਲ ਹੀਰਾ ਤੇ ਸਿੱਧੂ ਮੂਸੇ ਵਾਲੇ ਪਿੰਡਾਂ ਦੇ ਕੋਲੋਂ ਟੀਮ ਚੱਲ ਕੇ ਆਈ ਹੈ। ਮੂਸਾ ਪਿੰਡ ਬੜਾ ਪ੍ਰਸਿੱਧ ਹੈ ਦੁਨੀਆ ਦੇ ਵਿੱਚ, ਜੇ ਕਹੀਏ ਪੂਰੇ ਵਰਲਡ ਦੇ ਵਿੱਚ ਉਹ ਜੱਟ ਨੇ ਰਿਕਾਰਡ ਵਾਲਾ ਤੇ ਸ਼ੇਰਗੜ੍ਹ, ਇਹ ਟੀਮਾਂ ਵੀਰੇ ਆ ਰਹੀਆਂ, ਹੱਥ ਖੜਾ ਕੇ ਤੁਹਾਨੂੰ ਦੱਸਣ ਖੇਡਣਾ ਵੀਰੇ ਕਿ ਨਹੀਂ ਖੇਡਣਾ, ਸਾਨੂੰ ਦੱਸੋ ਪਲੀਜ਼।
ਉਹ ਇੰਨਾ ਦੇ ਦੋ ਕੈਮਰੇ ਲਾ ਦੀ।